ਧਿਆਨ ਦੇਣ ਮਿੱਤਰੋ, ਮਜ਼ਬੂਤ ਸੁੰਬਾਂ ਦਾ ਘੋੜੇ ਦਾ ਨਾਂ ਜੀ ਮੋਰ ਪੂੰਛ।
ਪਦਮ ਇੰਟਰ ਹੋ ਗਿਆ ਜੀ, ਤਾੜੀ ਲਾ ਦਿਓ ਇੱਕ ਪਦਮ ਦੇ ਨਾਂ ਤੇ, ਜਿਹੜਾ ਨੁਕਰਿਆਂ ਦਾ ਬਹੁਤ ਵੱਡਾ ਘੋੜਾ। ਸੋ ਬਹੁਤ ਵੱਡਾ ਨਾਮੀ ਘੋੜਾ ਜੋ ਆਉਣ ਵਾਲੇ ਨੁਕਰਿਆਂ ਦੀ ਬਰੀਡ ਨੂੰ ਬਹੁਤ ਅੱਗੇ ਤੱਕ ਲੈ ਕੇ ਜਾਣ ਵਾਲਾ ਹੈ ਪਦਮ, ਜੋ ਆਉਣ ਵਾਲੇ ਟਾਈਮ ਦਾ ਸੁਪਰਸਟਾਰ। ਅੰਕਲ ਦਾਰਾ ਸਿੰਘ ਜੀ, ਅਵੇ ਢਿੱਲੋਂ ਸਟੱਡ ਫਾਰਮ, ਬੀਪੀਓ ਦਮਦਮਾ, ਹਰਿਆਣਾ, ਸਰਸਾ। ਸੋ ਬਹੁਤ ਬਹੁਤ ਵਧਾਈ ਦੇ ਪਾਤਰ ਸਾਡੇ ਵੀਰ ਬਾਈ ਦਲਜੀਤ, ਅੰਕਲ ਦਾਰਾ ਸਿੰਘ ਜੀ, ਜਿਨ੍ਹਾਂ ਦੇ ਘਰ ਦੀ ਇਹ ਬਰੀਡ। ਸੋ ਇਹ ਸਮੁੰਦਰ ਘੋੜੇ ਦਾ ਬੱਚਾ, ਇੱਕ ਤਾੜੀਆਂ ਸਮੁੰਦਰ ਘੋੜੇ ਦੇ ਨਾਂ ਤੇ ਲਾ ਦਿਓ ਵੀ। ਸਮੁੰਦਰ ਨੇ ਬਹੁਤ ਵੱਡੇ ਸਾਨੀ ਘੋੜੇ ਜੋ ਪੈਦਾ ਕੀਤੇ ਆ, ਸਾਡਾ ਭਰਾ ਸਿਮਰਤ ਭਲਵਾਨ। ਸੋ ਉਹਨਾਂ ਕੋਲੇ ਸਮੁੰਦਰ ਉਸੇ ਘੋੜੇ ਦੇ ਬੱਚੇ ਜੋ ਬਹੁਤ ਨਾਮੀ ਘੋੜੇ ਹੋਏ ਆ, ਪ੍ਰਤਾਪ, ਜਵਾਲਾਮੁਖੀ, ਦਿਲਬਾਗ, ਪਦਮ, ਇਹ ਸਾਰੇ ਉਸੇ ਸਮੁੰਦਰ ਦੀ ਦੇਣ ਹੈ। ਸੋ ਬਹੁਤ ਲੈਜੈਂਡ ਘੋੜਾ ਸਮੁੰਦਰ, ਉਸੇ ਦਾ ਬੱਚਾ ਹੈ ਪਦਮ, ਜੋ ਢਿੱਲੋਂ ਅਵੇ ਢਿੱਲੋਂ ਸਟੱਡ ਫਾਰਮ, ਦਮਦਮਾ, ਹਰਿਆਣਾ, ਵੀਪੀਓ। ਸੋ ਸਾਡਾ ਭਰਾ ਦਲਜੀਤ ਸਿੰਘ ਢਿੱਲੋਂ ਐਂਡ ਅੰਕਲ ਦਾਰਾ ਸਿੰਘ ਜੀ ਢਿੱਲੋਂ।
ਲਓ ਜੀ, ਹੁਣ ਇਸ ਦਾ ਭਰਾ ਵੀ ਦਿਖਾ ਦਈਏ ਆਪਾਂ ਜੀ। ਲਓ ਵੀ ਬਾਹੂਬਲੀ ਨੂੰ ਲਿਆਓ ਮਿੱਤਰੋ, ਤਾੜੀਆਂ ਲਾ ਦਿਓ ਮਿੱਤਰੋ ਬਾਹੂਬਲੀ ਦੇ ਨਾਂ ਤੇ। ਸੋ ਨੁਕਰਿਆਂ ਦਾ ਬਹੁਤ ਹੀ ਵੱਡਾ ਪਾਰਕੂ ਬਾਈ ਮਿੰਟੂ ਰੋਡੇ, ਜਿੱਥੇ ਸਮੁੰਦਰ ਰਿਹਾ ਤੇ ਉਸ ਢਿੱਲੋਂ ਸਾਹਿਬ ਇੱਧਰ ਲਿਆਓ, ਭਰਾਵਾਂ ਭਰਾਵਾਂ ਨੂੰ ਦਿਖਾ ਦਈਏ ਆਮੋ ਸਾਹਮਣੇ ਕਰਕੇ ਕਿਰਾ। ਬੜੇ ਖੂਬਸੂਰਤ ਇੱਕੋ ਪਿਓ ਦੇ ਇਹ ਦੋ ਪੁੱਤ, ਵਾਹ ਜੀ ਵਾਹ, ਇੱਕ ਦੂਜੇ ਤੋਂ ਬੜੇ ਵੱਧ ਕੇ ਖੂਬਸੂਰਤ ਹੈ ਜੀ ਪਦਮ ਤੇ ਬਾਹੂਬਲੀ। ਇਹ ਦੋਵੇਂ ਭਰਾਵਾਂ ਲਈ ਤਾੜੀ ਲਾ ਦਿਓ ਮਿੱਤਰੋ, ਪਦਮ ਤੇ ਬਾਹੂਬਲੀ, ਬੜੇ ਖੂਬਸੂਰਤ ਇਹ ਨੁਕਰੇ ਘੋੜੇ ਬਾਹੂਬਲੀ ਤੇ ਪਦਮ।
ਸੋ ਦਰਸ਼ਕ ਵੀਰੋ, ਪਲੀਜ਼ ਰਿੰਗ ਤਾਂ ਖਾਲੀ ਕਰੋ, ਕਿਉਂਕਿ ਹੋਰ ਨਾਮੀ ਘੋੜਿਆਂ ਨੇ ਵੀ ਆਉਣਾ ਹੈ। ਸੋ ਉਹਨਾਂ ਨੂੰ ਬੇਨਤੀ ਹੈ ਵੀ ਜਿਹੜੇ ਘੋੜੇ ਦਾ ਡਿਸਪਲੇ ਹੋ ਗਿਆ, ਪਲੀਜ਼ ਉਹ ਰਿੰਗ ਤੋਂ ਬਾਹਰ ਲੈ ਜਾਣ।
ਬਾਈ ਜੀ ਇੱਕ ਬੇਨਤੀ ਆ, ਦੇਖੋ ਭਰਾਵਾਂ ਨੇ ਸਾਨੂੰ ਵੀ ਬੁਲਾਇਆ ਹੋਇਆ ਇੱਥੇ, ਅਸੀਂ ਫੋਟੋ ਵੀ ਇਹਨਾਂ ਦੀ ਕਰਨੀ ਆ, ਜੇ ਇਹਨਾਂ ਦੀ ਕੋਈ ਰੀਲ ਵੀ ਬਣ ਜੂ ਜਿਹੜੀ ਸੋਸ਼ਲ ਮੀਡੀਆ ਤੇ ਪਾਉਣੀ ਆ। ਸੋਸ਼ਲ ਮੀਡੀਆ ਦਾ ਜ਼ਮਾਨਾ, ਆਪਾਂ ਬੱਚੀ ਗਰਾਊਂਡ ਕਲੀਅਰ ਕਰ ਦਈਏ। ਇਹਨਾਂ ਨੇ ਭਰਾਵਾਂ ਨੇ ਆ ਰਜਿਸਟ੍ਰੇਸ਼ਨ ਫੀਸ ਵੀ ਦਿੱਤੀ ਆ, ਇਹਨਾਂ ਨੂੰ ਆਪਾਂ ਪੂਰਾ ਲਾਹਾ ਦੇ ਕੇ ਭੇਜਣਾ। ਕੋਈ ਇਹ ਨਾ ਕਹਦੇ ਯਾਰ ਸਾਡੇ ਨਾਲ ਉੱਥੇ ਸਹੀ ਨਹੀਂ ਹੋਇਆ ਵੀ ਸਾਡੇ ਘੋੜੇ ਨੂੰ ਪੂਰਾ ਪ੍ਰੋਪਰ ਟਾਈਮ ਨਹੀਂ ਮਿਲਿਆ। ਅਸੀਂ ਵੀ ਗਲ ਬਿਠਾ ਲਿਆ ਉਹਦੇ ਬੋਲ ਬੋਲ ਕੇ। ਤੇ ਮੈਂ
ਰਿੰਗ ਖਾਲੀ ਕਰ ਦਿਓ ਜੀ।